ਸਿਉਦਾ ਸਾਰੇ ਵਰਕਰ ਸਹਿਬਾਨਾਂ ਦਾ ਜਿਨ੍ਹਾਂ ਨੇ ਅਜਬੂਤ ਸੰਭਾਲੇ ਦਿਨ ਰਾਤ ਇੱਕ ਕੀਤਾ ਬਸਬੀ ਬਹੁਤ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਬਜਟ ਕੇ ਬੁਤਾ ਪਾਇਆ ਔਰ ਲੁਧਿਆਣਾ ਦੇ ਰਿਜ਼ਲਟ ਸੀ ਆ ਰਹੇ ਨੇ ਕਿ 60% ਤੋਂ ਉੱਤੇ ਮੋਟੀ ਹੋਈ ਹੈ ਔਰ ਬਹੁਤ ਮਿਹਨਤ ਕੀਤੀ ਸਭ ਨੇ ਦਿਨ ਰਾਤ ਇੱਕ ਕੀਤਾ ਬਸਬੀ ਤੇ ਬਹੁਤ ਧੰਨਵਾਦੀ ਹਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਐਗਜ਼ਿਟ ਪੋਲ ਦੇ ਰਿਜ਼ਲਟ ਸਾਰੇ ਨੇ ਸੱਤ ਤੋਂ 9 ਸੀਟਾਂ ਪੰਜਾਬ ਨੂੰ ਆ ਰਹੀਆਂ ਇਹਦੇ ਵਿੱਚ ਸੋਕ ਤੋ ਦਾ ਯੋਗਾਂ ਸਾਡੇ ਵਰਕਰਸ ਦਾ ਕਮੂਨਿਸਟ ਪਾਰਟੀ ਦੇ ਵਰਕਰਾਂ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਸਾਨੂੰ ਰਿਜ਼ਲਟ ਸੁਣਾਉਣਾ ਮਿਲ ਰਿਹਾ ਤੇ ਸਰਕਾਰ ਬਣੰਦੀ ਦੇ ਅਸਰ ਹਰ ਇੱਕ ਜਗ੍ਹਾ ਦਿਖਾ ਰਿਹਾ ਹੈ ਗੁੱਡ ਟਾਈਮਸ ਆਰ ਕਮਿੰਗ ਸਾਰੋਂ ਚੰਗੇ ਦਿਨ ਜਿਹੜੇ ਅਸੀਂ ਪਿਛਲੇ 10 ਸਾਲਾਂ ਤੋਂ ਵੇਟ ਕਰ ਰਹੇ ਸੀ ਪਰਮਾਤਮਾ ਸੱਚੇ ਪਾਤਸ਼ਾਹ ਇਸਰ ਕਿਰਪਾ ਕਰਨਗੇ ਔਰ ਜਿੰਨੀਆਂ ਮੁਸੀਬਤਾਂ ਪੰਜਾਬ ਦੇ ਚੇਲੀਆਂ ਮਗਰ 10 ਸਾਲਾਂ ਦੇ ਵਿੱਚ ਜਲਦੀ ਉਹਨਾਂ ਸਾਰਿਆਂ ਨੂੰ ਚੁਟਕਾਰਾ ਮਿਲੇਗਾ ਜਿਵੇਂ ਪਰਮਾਤਮਾ ਸੱਚਾ ਚਾਹੇ ਲਈ ਜੁਆ ਕਰਦੀ ਹੈ ਦੇਖਤੀ ਕਰਦੀ ਹੈ ਇਸ ਸੱਚੇ ਪਾਤਸ਼ਾ ਜਿੰਨੀ ਮਿਹਨਤ ਸੜੀ ਕਾਂਗਰਸ ਪਾਰਟੀ ਦੇ ਵਰਕਰਸ ਨੇ ਕੀਤੀ ਹੈ ਸਾਡੇ ਲੋਕਾਂ ਨੇ ਕੀਤੀ ਹੈ ਮੇਰੀਆਂ ਮਾਮਾ ਨੇ ਮਿੰਦੇ ਭੈਣਾਂ ਨੇ ਜੋ ਸਾਡਾ ਸਾਥ ਦਿੱਤਾ ਹੈ ਪਰਮਾਤਮਾ ਨਾਲ ਚੜ੍ਹਦੀ ਕਲਾ ਬਖਸ਼ੇ ਅੰਗੁਸਤੀ ਬਖਸ਼ੇ ਉਹਨਾਂ ਨੂੰ ਨਿਆਮਤਾ ਬਖਸ਼ੇ ਉਹਨਾਂ ਦੇ ਬੱਚੇ ਸਦਾ ਖੁਸ਼ ਰਹਿਣ ਤੇ ਉਹਨਾਂ ਦੀ ਹਰ ਬਨੋਗਾਮਾ ਪਰਮਾਤਮਾ ਪੂਰੀ ਕਰੇ ਜਿਉਂਦੇ ਵਾਸਤੇ ਨੋ ਮੈਂ ਤੋਂ ਦਾ ਜਿੰਨਾ ਚਾਹਾਂਤ ਧੰਨਵਾਦ ਕਰਨਾ ਉਨਨਾ ਹੀ ਘੱਟ ਹੈ ਕਿਉਂਕਿ ਜੋ ਤੁਸੀਂ ਸਾਥ ਦਿੱਤਾ ਹੈ ਲੋਹ ਦੇ ਲਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ